ਅੱਜ ਜਿਹੜੀ ਬਾਰ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਦੀ ਜਿਹੜੀ ਬਾਡੀ ਦੀ ਚੋਣ ਹੋਈ ਹੈ, ਤੁਹਾਨੂੰ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜਿਹੜਾ ਹੈਗਾ ਮਤਲਬ ਜਿਹੜੀ ਸਾਡੀ ਸਮੂਹ ਬਾਰ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਨੇ, ਇਹਨਾਂ ਨੇ ਮੈਨੂੰ ਅਨਅਪੋਜ਼ਡ ਜਿਹੜਾ ਹੈਗਾ ਪ੍ਰੈਜ਼ੀਡੈਂਟ ਚੁਣਿਆ ਤੇ ਮੈਂ ਸਾਰੀ ਹੀ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੁਹਾਡੀ ਜਿਹੜੀ ਟੀਮ ਦੇ ਮੈਂਬਰ ਹੈ, ਉਹਨਾਂ ਦੇ ਬਾਰੇ ਵੀ ਦੋ ਸ਼ਬਦ ਬੋਲ ਦਿਓ ਜੀ।
ਹਾਂਜੀ, ਮੈਂ ਜਿਵੇਂ ਮਤਲਬ ਵਾਈਸ ਪ੍ਰੈਜ਼ੀਡੈਂਟ ਕਾਂਗੜ ਸਾਹਿਬ ਬੈਠੇ, ਗੁਰਪ੍ਰੀਤ ਸਿੰਘ ਕਾਂਗੜ ਜੀ ਹੈ ਤੇ ਮੈਡਮ ਜਗਜੀਤ ਕੌਰ ਜੀ ਜੁਆਇੰਟ ਸੈਕਟਰੀ ਤੇ ਸੰਭਵ ਜੈਨ ਜੀ ਫਾਈਨਾਂਸ ਸੈਕਟਰੀ ਨੇ ਤੇ ਮੈਡਮ ਨੀਤੂ ਰਾਣੀ ਜੀ ਜਨਰਲ ਸੈਕਟਰੀ ਬਣਾਏ ਹੋਏ ਨੇ ਜੀ, executive member, madam Kulwant Kaur executive member ਜੀ।
ਤੇ ਜਿਸ ਢੰਗ ਦੇ ਨਾਲ ਸਰਬਸੰਮਤੀ ਦੇ ਨਾਲ ਚੋਣ ਹੋਈ ਆ ਤੇ ਤੁਹਾਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਵਕੀਲਾਂ ਦੇ ਦਰਪੇਸ਼ ਜਿਹੜੀਆਂ ਮੁਸ਼ਕਿਲਾਂ ਆਪਣੇ ਭਾਈਚਾਰੇ ਦੀਆਂ ਤੇ ਉਹਨਾਂ ਨੂੰ ਲੈ ਕੇ ਕਿਹੋ ਜਿਹਾ ਭਵਿੱਖ ਦੇਖਦੇ ਹੋ ਆਪਣੀ ਜਿਹੜੀ ਪ੍ਰਧਾਨਗੀ ਨੂੰ ਲੈ ਕੇ ਤੁਸੀਂ?
ਬਿਲਕੁਲ, ਅਸੀਂ ਪਿਛਲੇ 2 ਸਾਲਾਂ ਤੋਂ ਬਤੌਰ ਸੈਕਟਰੀ ਮੈਂ ਇੱਥੇ ਸੇਵਾਵਾਂ ਨਿਭਾ ਰਿਹਾ ਬਾਰ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਤੇ ਪਿਛਲੇ ਸਾਲ ਪ੍ਰਧਾਨ ਜੀ ਸੀਗੇ ਕਾਂਗੜ ਜੀ, ਤਾਂ ਅਸੀਂ ਮਤਲਬ ਬਹੁਤ ਸਾਰੇ ਕੰਮ ਜਿਹੜੇ ਸੀਗੇ ਪੈਂਡਿੰਗ ਉਹ ਕਰਵਾਏ ਆ ਇੱਥੇ ਪੂਰੀ ਕਚਹਿਰੀ 'ਚ ਹੀ, ਮਤਲਬ ਇਕੱਲੀ ਬਾਰ ਐਸੋਸੀਏਸ਼ਨ ਦੇ ਨਹੀਂ, ਜੋ ਵੀ ਸਮੂਹ ਕਚਹਿਰੀ ਐਸਡੀਐਮ ਆਫਿਸ ਦੇ ਜੋ ਵੀ ਕੰਮ ਅਸੀਂ ਕਰਵਾਏ ਆ। ਤੇ ਅੱਗੇ ਵੀ ਅਸੀਂ ਜਿਹੜਾ ਹੈਗਾ ਸਾਲ ਹੁਣ ਅਗਲਾ ਸਾਲ ਵੀ ਸਾਡਾ ਐਂ ਲੰਘੇ ਤਾਂ ਵਧੀਆ, ਮਤਲਬ ਅਸੀਂ ਵਧੀਆ ਕੰਮ ਕਰਾਂਗੇ। ਜੋ ਵੀ ਜਿਹੜੇ ਵਕੀਲ ਭਾਈਚਾਰੇ ਨੂੰ ਮੁਸ਼ਕਲ ਆ ਰਹੀਆਂ ਜਾਂ ਸਮੂਹ ਸਟਾਫ ਜਿਹੜਾ ਵੀ ਹੈਗਾ, ਕੋਈ ਵੀ ਮੁਸ਼ਕਲ ਨਹੀਂ ਆਉਣ ਦੇਵਾਂਗੇ। ਹੁਣ ਅਸੀਂ ਮਤਲਬ ਪਿਛਲੇ ਸਾਲ ਪਬਲਿਕ ਵਾਸ਼ਰੂਮ ਦੀ ਸਾਨੂੰ ਗ੍ਰਾਂਟ ਆਈ ਹੈ ਤੇ ਉਹ ਸਟਾਰਟ ਹੋ ਗਿਆ ਵਰਕ, ਮਤਲਬ ਇਸ ਸਾਲ ਕੰਪਲੀਟ ਹੋ ਜਾਊਗਾ।
ਜੀ ਕਾਂਗੜ ਸਾਹਿਬ, ਅੱਜ ਜਿਹੜੀ ਚੋਣ ਹੋਈ ਹੈ, ਤੁਹਾਨੂੰ ਮੀਤ ਪ੍ਰਧਾਨ ਚੁਣਿਆ ਗਿਆ, ਬਾਰ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਦਾ ਸਰਬਸੰਮਤੀ ਨਾਲ ਚੋਣ ਹੋਈ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਫੈਕਟ ਨਿਊਜ਼ ਦੇਖ ਰਹੇ ਪਹਿਲਾਂ ਫੈਕਟ ਦੇਖ ਰਹੇ ਨਿਊਜ਼ ਸਾਰੇ ਚੈਨਲ ਦਾ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜਿਹੜੀ ਮੰਨ ਲਓ ਚੋਣ, ਪਹਿਲਾਂ ਮੈਂ ਪ੍ਰੈਜ਼ੀਡੈਂਟ ਸੀਗਾ ਜੀ, ਜਿਹੜੇ ਮੰਨ ਲਓ ਹੁਣ ਸਰਬਸੰਮਤੀ ਨਾਲ ਹੈ ਜੀ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਜੀ। ਹੁਣ ਇਹਦੇ ਵਿੱਚ ਇਹ ਹੈ ਵੀ ਅਸੀਂ ਪਹਿਲਾਂ ਵੀ ਬਹੁਤ ਸੋਹਣੇ ਕੰਮ ਕੀਤੇ ਆ ਤੇ ਇਨ ਫਿਊਚਰ ਵੀ ਅਸੀਂ ਮੰਨ ਲਓ ਵੀ ਜਿਹੜੇ ਹੈਗੇ ਆ ਬਾਰ ਦੇ ਜਾਂ ਲੋਕਾਂ ਪ੍ਰਤੀ ਜਿਹੜੇ ਹੈਗੇ ਆ ਸਾਰੇ ਕੰਮ ਅਸੀਂ ਕਰਾਂਗੇ ਜੀ।
ਅੱਜ ਨਿਹਾਲ ਸਿੰਘ ਵਾਲਾ ਬਾਰ ਐਸੋਸੀਏਸ਼ਨ ਦੀ ਚੋਣ ਹੋਈ ਹੈ ਤੇ ਸਰਬਸੰਮਤੀ ਦੇ ਨਾਲ ਸੰਦੀਪ ਅਰੋੜਾ ਜੀ ਨੂੰ ਪ੍ਰਧਾਨ ਚੁਣਿਆ ਗਿਆ ਹੈ। ਪੂਰੀ ਬਾਡੀ ਬਾਰੇ ਤੇ ਅਰੋੜਾ ਸਾਹਿਬ ਦੀ ਪ੍ਰਧਾਨ ਚੁਣੇ ਬਾਰੇ ਜਾਣ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਰ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਜੋ ਕਿ 2012 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ, ਉਦੋਂ ਤੋਂ ਹੀ ਇੱਥੇ ਐਗਜ਼ੈਕਟਿਵ ਬਾਡੀ ਦੀ ਚੋਣ ਹੁੰਦੀ ਆ ਤੇ ਬਾਰ ਕੌਂਸਲ ਪੰਜਾਬ ਅਤੇ ਹਰਿਆਣਾ ਦੀ ਹਦਾਇਤਾਂ ਅਨੁਸਾਰ ਦਸੰਬਰ 15 ਜਿਹੜੀ ਸੀਗੀ ਇਲੈਕਸ਼ਨ ਡੇਟ ਮਿੱਥੀ ਗਈ ਸੀ ਤੇ ਸਾਡੀ ਬਾਰ ਦੇ ਮੈਂਬਰ ਬਖਸ਼ੀਸ਼ ਸਿੰਘ ਜੀ, ਜਿਨ੍ਹਾਂ ਨੂੰ ਕਿ ਰਿਟਰਨਿੰਗ ਅਫਸਰ ਅਪਾਇੰਟ ਕੀਤਾ ਗਿਆ ਸੀ, ਉਹਨਾਂ ਨੇ ਬਾਰ ਕੌਂਸਲ ਦੇ ਹਦਾਇਤਾਂ ਮੁਤਾਬਕ ਇਲੈਕਸ਼ਨਸ ਦੀ ਡੇਟਸ ਵਗੈਰਾ ਫਿਕਸ ਕੀਤੀ ਸੀ, ਜੋ ਕਿ ਸਾਡੇ ਭਰਾ ਸੰਦੀਪ ਅਰੋੜਾ ਜੀ, ਜੋ ਕਿ ਅਨਅਪੋਜ਼ਡ ਪ੍ਰਧਾਨ ਚੁਣੇ ਗਏ ਆ ਤੇ ਸਾਰੀ ਬਾਡੀ ਹੀ ਅਨਅਪੋਜ਼ਡ ਚੁਣੀ ਗਈ ਆ। ਤੇ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਇਹਨਾਂ ਨੂੰ, ਸਾਰੀ ਬਾਡੀ ਨੂੰ। ਤੇ ਮੈਂ ਜਿਵੇਂ ਕਿ ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਹੀ ਵੱਧ ਚੜ੍ਹ ਕੇ ਜੋ ਕਿ ਲੋਕ ਭਲਾਈ ਦੇ ਕੰਮ ਵੀ ਕੀਤੇ, ਇੱਥੇ ਬੈਂਚ ਵਗੈਰਾ ਲਗਾਏ ਸਾਰੇ ਲਿਟੀਗੈਂਟਸ ਵਾਸਤੇ, ਤੇ ਵਾਟਰ ਕੂਲਰ ਦੀ ਸੇਵਾ ਹੋ ਗਈ, ਵਾਸ਼ਰੂਮਸ ਦੀ ਸੇਵਾ ਹੋ ਗਈ, ਤੇ ਸਾਡੀ ਜੋ ਬਾਰ ਦੀ ਡਿਗਨਿਟੀ ਮੇਨਟੇਨ ਕੀਤੀ ਆ। ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਇਸੇ ਤਰ੍ਹਾਂ ਹੀ ਜੋ ਕਿ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ। ਸੋ ਮੈਂ ਅੱਗੇ ਤੋਂ ਸਾਰੇ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ, ਤੇ ਜਿੰਨੇ ਵੀ ਸਾਡੇ ਪਤਵੰਤੇ ਬਾਰ, ਮੋਗਾ ਬਾਰ ਤੋਂ ਵੀ ਸਾਡੇ ਜੋ ਕਿ ਨੁਮਾਇੰਦੇ ਆਏ ਨੇ, ਤੇ ਸਿੱਧੂ ਸਾਹਿਬ ਨੂੰ ਵੀ ਮੈਂ ਵਧਾਈ ਦਿੰਦਾ, ਤੇ ਜੋ ਵੀ ਸਾਡੇ ਇੱਥੇ ਨਿਹਾਲ ਸਿੰਘ ਵਾਲਾ ਬਾਰ ਦੇ ਜਿੰਨੇ ਵੀ ਮੈਂਬਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਾਮਨਾ ਕਰਦਾ ਕਿ ਪ੍ਰਧਾਨ ਜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ।
ਸੰਦੀਪ ਅਰੋੜਾ ਜੀ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ, ਗੁਰਪ੍ਰੀਤ ਕਾਂਗੜ ਜੀ ਮੀਤ ਪ੍ਰਧਾਨ ਚੁਣੇ ਗਏ। ਤੁਸੀਂ ਮੋਗਾ ਤੋਂ ਸ਼ਿਰਕਤ ਕੀਤੀ ਹੈ, ਸਪੈਸ਼ਲ ਆਏ ਹੋ, ਤੇ ਨਿਹਾਲ ਸਿੰਘ ਵਾਲਾ ਬਾਰ ਐਸੋਸੀਏਸ਼ਨ ਲਈ ਦੋ ਸ਼ਬਦ ਕੀ ਕਹਿਣੇ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸਾਰੇ ਨੁਮਾਇੰਦੇ ਜਿਹੜੇ ਚੁਣੇ ਗਏ ਆ, ਉਹਨਾਂ ਨੂੰ ਵਧਾਈਆਂ ਦਿੰਦਾ, ਸਪੈਸ਼ਲੀ ਸਾਡੇ ਪ੍ਰਧਾਨ ਜੀ ਸੰਦੀਪ ਅਰੋੜਾ ਜੀ, ਜੋ ਮੇਰੇ ਨਾਲ ਪਹਿਲਾਂ ਮੋਗਾ ਜੂਨੀਅਰਸ਼ਿਪ ਦੇ ਵਿੱਚ ਮੇਰੇ ਨਾਲ ਰਹਿ ਕੇ ਆਏ ਆ, ਤੇ ਉਸ ਤੋਂ ਬਾਅਦ ਇਹਨਾਂ ਨੇ ਨਿਹਾਲ ਸਿੰਘ ਵਾਲਾ ਇੰਡੀਪੈਂਡੈਂਟ ਕੰਮ ਸਟਾਰਟ ਕੀਤਾ ਸੀ। 2 ਸਾਲ ਬਤੌਰ ਇਹ ਸੈਕਟਰੀ ਸੇਵਾ ਕਰ ਚੁੱਕੇ ਆ। ਇਹਨਾਂ ਕੋਲ ਵਧੀਆ ਐਕਸਪੀਰੀਅੰਸ ਹੈ। ਉਸ ਐਕਸਪੀਰੀਅੰਸ ਦੇ ਨੂੰ ਦੇਖਦੇ ਹੋਏ ਬਾਰ ਨੇ ਉਹਨਾਂ ਨੂੰ ਅਨਅਪੋਜ਼ ਅੱਗੇ ਨਿਯੁਕਤ ਕੀਤਾ ਪ੍ਰਧਾਨਗੀ ਵਾਸਤੇ, ਤੇ ਅੱਗੇ ਇਹ ਆਪਦੇ ਰਹਿੰਦੇ ਕੰਮ ਜਿਹੜੇ ਹੈਗੇ ਆ ਪੂਰਨ ਰੂਪ ਵਿੱਚ ਕਰਨਗੇ, ਕਿਉਂਕਿ ਪਹਿਲਾਂ ਤੋਂ ਹੀ ਇਹ ਸੈਕਟਰੀ ਦੇ ਤੌਰ ਤੇ 2 ਸਾਲ ਕੰਮ ਕੀਤਾ ਹੋਇਆ, ਇਹਨਾਂ ਨੂੰ ਪਤਾ ਹੈ, ਬਾਰ ਦੀਆਂ ਪ੍ਰੋਬਲਮਸ ਪਤਾ, ਇਸ ਕਰਕੇ ਇਹ ਆਪਣੀਆਂ ਉਹਨਾਂ ਨੂੰ ਸਮਝਦੇ ਆ ਤੇ ਅੱਗੇ ਬਾਰ ਨੂੰ ਅੱਗੇ ਲੈ ਕੇ ਜਾਣਗੇ। ਸਭ ਦੀ ਨਵੀਂ ਐਗਜ਼ੈਕਟਿਵ ਨੂੰ ਬਣੀ ਨੂੰ ਸਾਰੀਆਂ ਬਹੁਤ ਬਹੁਤ ਵਧਾਈਆਂ।